ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਬੱਸ ਸਟੈਂਡ ਦੇ ਬਾਹਰ। ਦੱਸ ਦਈਏ ਕਿ ਅੱਜ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਿਹੜੇ ਗੁਰੂ ਨਗਰੀ ਦੇ ਵਿੱਚ ਆਟੋ ਚਾਲਕ ਹੈਗੇ ਨੇ ਜਾਂ ਈ ਰਿਕਸ਼ਾ ਚਾਲਕ ਹੈਗੇ ਨੇ, ਤਾਂ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਜਿਹੜੇ ਆਟੋਜ਼ ਹੈਗੇ ਨੇ, ਈ ਰਿਕਸ਼ਾਜ਼ ਹੈਗੇ ਨੇ, ਤਾਂ ਉਹਨਾਂ ਦੀ ਸਪੈਸ਼ਲੀ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਵੀ ਕਈ ਵਾਰ ਵੇਖਣ ਨੂੰ ਮਿਲਿਆ ਕਿ ਜਿਹੜੇ ਈ ਰਿਕਸ਼ਾ ਚਾਲਕ ਜਾਂ ਆਟੋ ਚਾਲਕ ਨੇ, ਤਾਂ ਜਿਹੜੀ ਸੰਗਤ ਦੂਰ ਦਰਾਜੇ ਤੋਂ ਗੁਰੂ ਨਗਰੀ ਵਿਖੇ ਪਹੁੰਚਦੀ ਹੈ ਤਾਂ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਦਿਖਾਈ ਦਿੰਦੇ ਨੇ, ਉਹਨਾਂ ਦੇ ਨਾਲ ਕੋਈ ਨਾ ਕੋਈ ਵਧੀਕੀ ਜਿਹੜੀ ਕਰ ਜਾਂਦੇ ਨੇ। ਤਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਕਾਰਵਾਈ ਅੱਜ ਕੀਤੀ ਜਾ ਰਹੀ ਹੈ, ਨਜ਼ਰ ਰੱਖੀ ਜਾ ਰਹੀ ਹੈ। ਸਾਡੇ ਨਾਲ ਜਿਹੜੇ ਜ਼ੋਨ ਇੰਚਾਰਜ ਇੱਥੇ ਮੌਜੂਦ ਹੈਗੇ ਨੇ ਮੰਗਲ ਜੀ, ਉਹਨਾਂ ਨਾਲ ਵੀ ਗੱਲ ਕੀਤਾ। ਮੰਗਲ ਜੀ, ਕਿਤੇ ਨਾ ਕਿਤੇ ਕਿੰਨੀ ਕੁ ਜ਼ਰੂਰਤ ਸੀਗੀ ਇਸ ਕਾਰਵਾਈ ਦੀ, ਕਿਉਂਕਿ ਪਹਿਲਾਂ ਕਦੀ ਵੀ ਇਦਾਂ ਦੀ ਤਸਵੀਰ ਨਹੀਂ ਸਾਹਮਣੇ ਆਈ ਕਿ ਜਦੋਂ ਕੱਲੇ ਕੱਲੇ ਈ ਰਿਕਸ਼ਾ ਜਾਂ ਆਟੋ ਦੀ ਜਿਹੜੀ ਇਦਾਂ ਚੈਕਿੰਗ ਕੀਤੀ ਜਾਵੇ?
ਇਹ ਜ਼ਰੂਰਤ ਇਸ ਕਰਕੇ ਪਈ ਆ ਜੀ, ਪਿਛਲੇ ਕਾਫੀ ਸਮੇਂ ਦੌਰਾਨ ਤੁਸੀਂ ਦੇਖਿਆ ਵਾ ਈ ਰਿਕਸ਼ਾ ਤੇ ਜਿਹੜਾ ਸਵਾਰੀਆਂ ਬਿਠਾ ਕੇ ਖੜਦੇ ਨੇ ਕੁਝ ਜਿਹੜੇ ਗਲਤ ਅਨਸਰ ਨੇ, ਉਹ ਫਿਰ ਉਹਨਾਂ ਨੂੰ ਕਿਤੇ ਗਾਹੇ ਵਗਾਹੇ ਮਤਲਬ ਟੂਰਿਸਟ ਨੂੰ ਖਾਸ ਕਰਕੇ ਰਸਤਾ ਭਟਕਾ ਕੇ ਤੇ ਉਹਨਾਂ ਨੂੰ ਲੁੱਟ ਲੈਂਦੇ ਆ। ਇਸ ਕਰਕੇ ਸਾਨੂੰ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਨਿਰਦੇਸ਼ ਸੀ ਕਿ ਇਹਨਾਂ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਜਾਵੇ, ਪਰਸਨਲੀ ਤੌਰ ਤੇ ਇਹਨਾਂ ਨੂੰ ਵੈਰੀਫਾਈ ਕੀਤਾ ਜਾਵੇ, ਇਹਨਾਂ ਦੇ ਜਿਹੜੇ ਵਹੀਕਲ ਆ ਉਹ ਚੈੱਕ ਕੀਤੇ ਜਾਣ। ਉਹਨਾਂ ਦੇ ਜਿਸ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਅਸੀਂ ਡਏ ਇਹਨਾਂ ਦੇ ਚੈੱਕ ਕਰਨ ਡਿੱਗੀਆਂ ਵਗੈਰਾ ਕਿ ਕਿਤੇ ਕੋਈ ਵੈਪਨ ਵਗੈਰਾ ਤਾਂ ਨਹੀਂ ਹੈਗਾ ਜਾਂ ਕੋਈ ਹੋਰ ਗਲਤ ਚੀਜ਼, ਕੋਈ ਨਸ਼ਾ ਵਗੈਰਾ ਨਾ ਹੋਵੇ ਵਿੱਚ। ਉਹ ਮਾਨਯੋਗ ਏਡੀਸੀਪੀ ਸਾਹਿਬ ਟ੍ਰੈਫਿਕ ਸਾਡੇ ਨਾਲ ਨੇ ਮੈਡਮ ਅਮਨਦੀਪ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਅੱਜ ਚੈਕਿੰਗ ਕਰ ਰਹੇ ਹਾਂ ਅਸੀਂ।
ਜਿਹੜੀਆਂ ਬੱਸਿਸ ਖਿਲਾਰੀਆਂ ਗਈਆਂ ਨੇ, ਇਹਨਾਂ ਨੂੰ ਰੋਕਣ ਦਾ ਕੀ ਮੁੱਖ ਕਾਰਨ ਆ?
ਇਹਨਾਂ ਨੂੰ ਰੋਕਣ ਦਾ ਮੁੱਖ ਕਾਰਨ ਹੈ ਜੀ, ਸਿਟੀ ਦੇ ਅੰਦਰ ਪ੍ਰੈਸ਼ਰ ਹਾਰਨ ਯੂਜ਼ ਕਰਨਾ ਮਨਾ ਵਾ ਤੇ ਇਹ ਸ਼੍ਰੀਮਾਨ ਜੀ ਪ੍ਰੈਸ਼ਰ ਹਾਰਨ ਮਾਰ ਰਹੇ ਨੇ, ਇਸ ਕਰਕੇ ਇਹਨਾਂ ਦੇ ਚਲਾਨ ਹੋ ਰਿਹਾ ਜੀ, ਉਧਰ ਵੀ ਹੋ ਰਿਹਾ, ਇਹਦਾ ਵੀ ਹੋ ਰਿਹਾ।
ਤਾਂ ਕਿਤੇ ਨਾ ਕਿਤੇ ਜਿਹੜੇ ਸ਼ਹਿਰ ਦੇ ਵਿੱਚ ਹੁਣ ਦੇਖ ਸਕਦੇ ਆ ਕਿੰਨੇ ਜ਼ਿਆਦਾ ਈ ਰਿਕਸ਼ਾ ਹੈਗੇ ਨੇ, ਤਾਂ ਇਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ।
ਇਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਵਾ। ਇਸ ਤੋਂ ਇਲਾਵਾ ਸਾਡੇ ਪੁਲਿਸ, ਟ੍ਰੈਫਿਕ ਪੁਲਿਸ ਵਿੱਚ ਜਿਹੜੇ ਇਹਨਾਂ ਦੇ ਯੂਨੀਕ ਨੰਬਰ ਵੀ ਲਾਏ ਜਾਂਦੇ ਆ, ਜਿਹਦੇ ਵਿੱਚ ਅਸੀਂ ਇਹਨਾਂ ਦਾ ਸਾਰਾ ਡਾਟਾ ਰੱਖਦੇ ਆ, ਆਧਾਰ ਕਾਰਡ, ਇਹਨਾਂ ਦਾ ਬਿੱਲ ਵਗੈਰਾ ਜਾਂ ਸਾਰਾ ਕੁਝ। ਇਸ ਤੋਂ ਇਲਾਵਾ ਹੁਣ ਜਿਹੜੀ ਚੈਕਿੰਗ ਚੱਲ ਰਹੀ ਆ, ਉਹ ਅਸੀਂ ਜਿਹੜੇ ਆ ਗਲਤ ਅਨਸਰਾਂ ਨੂੰ ਹੀ ਜਿਹੜਾ ਵਾ ਟਰੇਸ ਆਊਟ ਕਰਨ ਵਾਸਤੇ ਇਹ ਮੁਹਿੰਮ ਚਲਾਈ ਆ ਸੀਪੀ ਸਾਹਿਬ ਦੇ ਹੁਕਮਾਂ ਨਾਲ।
ਤਾਂ ਪੂਰੇ ਗੁਰੂ ਨਗਰੀ ਦੇ ਵਿੱਚ, ਕਿਉਂਕਿ ਅਕਸਰ ਸਭ ਤੋਂ ਭੀੜ ਭਾੜ ਵਾਲਾ ਇਲਾਕਾ ਗੁਰੂ ਨਗਰੀ ਦਾ ਇਹ ਬੱਸ ਸਟੈਂਡ ਹੀ ਆ, ਇੱਥੇ ਜਿਹੜੇ ਸਭ ਤੋਂ ਵੱਡੇ ਪੱਧਰ ਤੇ ਈ ਰਿਕਸ਼ਾ ਜਾਂ ਆਟੋ ਚਾਲਕ ਜਿਹੜੇ ਆ ਇੱਥੇ ਦੇਖਣ ਨੂੰ ਮਿਲਦੇ ਆ, ਤਾਂ ਸ਼ਰਾਰਤੀ ਅਨਸਰ ਵੀ ਇੱਥੇ ਮਿਲਦੇ ਆ, ਸ਼ਰਾਰਤ ਵੀ ਇੱਥੋਂ ਹੀ ਹੁੰਦੀ ਆ, ਘਟਨਾ ਨੂੰ ਵਾਰਦਾਤ ਜਾਂ ਆਪਾਂ ਵਾਰਦਾਤ ਨੂੰ ਅੰਜਾਮ ਜੇ ਕਹਿ ਲਈਏ ਇੱਥੋਂ ਇਸੇ ਇਲਾਕੇ ਤੋਂ ਜ਼ਿਆਦਾਤਰ ਹੁੰਦੀ।
ਬਿਲਕੁਲ ਮਿਲਦੇ ਆ ਜੀ। ਇਸੇ ਮੁਹਿੰਮ ਤਹਿਤ ਹੀ ਅੱਜ ਜਿਹੜਾ ਅਸੀਂ ਆ ਦੁਪਹਿਰ ਦੇ ਸਮੇਂ ਜਿਹੜਾ ਵਾ ਚੈਕਿੰਗ ਕਰ ਰਹੇ ਆ, ਕਰੀਬ ਦੋ ਘੰਟੇ ਤੋਂ ਇਹ ਚੈਕਿੰਗ ਚੱਲ ਰਹੀ ਆ। ਅਗਾਂਹ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਅਫਸਰਾਂ ਸਾਹਿਬਾਨ ਦਾ ਹੁਕਮ ਹੋਊਗਾ ਅਸੀਂ ਚੈਕਿੰਗ ਕਰਦੇ ਰਵਾਂਗੇ।
ਜੀ, ਤਾਂ ਇਹ ਲਗਾਤਾਰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪੂਰੇ ਚੌਂਕ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਹਰ ਤਰਫਾ ਜਿੱਥੇ ਵੀ ਨਗਰ ਨਜ਼ਰ ਪੈਂਦੀ ਆ ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਅਧਿਕਾਰੀ ਲਗਾਤਾਰ ਮੌਜੂਦ ਨੇ। ਤਾਂ ਇਸ ਚੈਕਿੰਗ ਦੇ ਵਿੱਚ ਖਾਸ ਤੌਰ ਦੇ ਉੱਤੇ ਉਹਨਾਂ ਵਿਅਕਤੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜੋ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਦੇ ਸ਼ੱਕ ਦੇ ਆਧਾਰ ਤੇ ਜਿੱਥੇ ਲੱਗਦਾ ਕਿ ਹਾਂ ਬਈ ਇਹ ਗਲਤ ਬੰਦਾ ਹੋ ਸਕਦਾ, ਉਸ ਦੀ ਜਿਹੜੀ ਆ ਖਾਸ ਤੌਰ ਤੇ ਚੈਕਿੰਗ ਹੁੰਦੀ ਹੈ ਤੇ ਚੈਕਿੰਗ ਦਰਮਿਆਨ ਅਗਰ ਕੁਝ ਮਿਲਦਾ ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਜੋ ਏਡੀਸੀਪੀ ਟ੍ਰੈਫਿਕ ਨੇ ਉਹ ਮੌਜੂਦ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀ ਆ ਉਹ ਚੈਕਿੰਗ ਵੀ ਕੀਤੀ ਜਾ ਰਹੀ ਹੈ ਤਾਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਸਾਡੇ ਨਾਲ ਹੋਰ ਵੀ ਜ਼ੋਨ ਇੰਚਾਰਜ ਮੌਜੂਦ ਨੇ। ਤਾਂ ਸਰ, ਲਗਾਤਾਰ ਸਾਰੀ ਪੁਲਿਸ ਟੀਮ ਜਿਹੜੀ ਮੌਜੂਦ ਹੈ, ਏਡੀਸੀਪੀ ਟ੍ਰੈਫਿਕ ਮੌਜੂਦ ਨੇ, ਵੱਖ-ਵੱਖ ਜ਼ੋਨ ਇੰਚਾਰਜ ਮੌਜੂਦ ਨੇ, ਤਾਂ ਕੀ ਕਾਰਵਾਈ ਅੱਜ ਅਮਲ 'ਚ ਲਿਆਂਦੀ ਗਈ ਹੈ?
ਦੇਖੋ ਜੀ, ਇਹ ਏਡੀਸੀਪੀ ਟ੍ਰੈਫਿਕ ਸਾਹਿਬ ਸਾਡੇ ਨਾਲ ਨੇ ਤੇ ਸਾਰੇ ਜ਼ੋਨ ਇੰਚਾਰਜ ਵੀ ਨਾਲ। ਅੱਜ ਅਸੀਂ ਬੱਸ ਸਟੈਂਡ ਦੇ ਚਾਰ ਚੁਫੇਰੇ ਜਿਹੜੀ ਆ ਉਹ ਈ ਰਿਕਸ਼ਾ ਤੇ ਆਟੋ ਦੀ ਜਿਹੜੀ ਆ ਉਹ ਚੈਕਿੰਗ ਕਰ ਰਹੇ ਆ ਔਰ ਇਹ ਦੇਖ ਰਹੇ ਆ ਕਿ ਜੇ ਕੋਈ ਬੱਸਾਂ ਨੇ ਮਤਲਬ ਜੇ ਕੋਈ ਪ੍ਰੈਸ਼ਰ ਹਾਰਨ ਮਾਰਦਾ, ਉਹ ਵੀ ਮੌਕੇ ਤੇ, ਯਾਨੀ ਕਿ ਜਿਹੜਾ ਵੀ ਜੋ ਕਿਸੇ ਦਾ ਬਣਦਾ ਕਾਰਵਾਈ ਅਸੀਂ ਕਰ ਰਹੇ ਹਾਂ।
ਅਗਰ ਕਿਸੇ ਕੋ ਤੇਜ਼ ਤੇਜ਼ਧਾਰ ਹਥਿਆਰ ਮਿਲਦਾ ਹੈ ਜਾਂ ਕੋਈ ਪਿਸਟਲ, ਨਜਾਇਜ਼ ਪਿਸਟਲ ਮਿਲਦਾ, ਤਾਂ ਉਸ ਤੇ ਵੱਡੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਮੌਕੇ ਤੇ?
ਹਾਂਜੀ ਹਾਂਜੀ, ਦੇਖੋ ਕਈਆਂ ਨੇ ਬੇਸਬਾਲ ਰੱਖੇ ਹੁੰਦੇ ਆ ਔਰ ਅੱਗੇ ਆਪਾਂ ਪਿੱਛੇ ਦੇਖ ਕੇ ਹੀ ਆਏ ਆ ਵੀ ਕਈ ਜਿਹੜੇ ਆ ਉਹ ਈ ਰਿਕਸ਼ੇ ਵਾਲੇ ਜਿਹੜੇ ਆ ਉਹ ਪੀਓ ਵੀ ਵਿੱਚ ਨਿਕਲ ਆਉਂਦੇ। ਉਹ ਮੌਕੇ ਤੇ ਫਿਰ ਅਸੀਂ ਇਨਫੋਰਮੇਸ਼ਨ ਜਿਹੜੇ ਮੁਤਲਕ ਜਿੱਦਾਂ ਥਾਣਾ ਉਹਨਾਂ ਨੂੰ ਕਰ ਰਹੇ ਆ ਕਿ ਆ ਤੁਹਾਡਾ ਪੀਓ ਸਾਡੇ ਕੋਲ ਆ। ਇਸ ਤਰ੍ਹਾਂ ਜਿੱਦਾਂ ਮਤਲਬ ਈ ਰਿਕਸ਼ੇ ਦੇ ਵਿੱਚ ਕਿਸੇ ਨੇ ਬੇਸਬਾਲ ਜਾਂ ਕੋਈ ਹੋਰ ਇਦਾਂ ਦਾ ਹਥਿਆਰ ਰੱਖਿਆ ਤਾਂ ਉਹ ਉਹਦੀ ਵੀ ਅਸੀਂ ਮੌਕੇ ਤੇ ਕਾਰਵਾਈ ਕਰ ਰਹੇ ਹਾਂ।
ਤਾਂ ਸਰ, ਇਸ ਦੇ ਵਿੱਚ ਖਾਸ ਤੌਰ ਤੇ ਇੱਕ ਸਵਾਲ ਲੈਣਾ ਚਾਹੂੰਗਾ ਕਿ ਜਿਹੜੇ ਪੀਓ ਹੈਗੇ ਨੇ ਜਾਂ ਫਿਰ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਹੈਗੇ ਨੇ, ਤਾਂ ਉਹਨਾਂ ਤੇ ਮੌਕੇ ਦੇ ਉੱਤੇ ਜਿਹੜੀ ਕਾਰਵਾਈ ਹੋ ਰਹੀ ਹੈ?
ਹਾਂਜੀ ਹਾਂਜੀ, ਦੇਖੋ ਹੁਣੇ ਤੁਹਾਨੂੰ ਨਾਲ ਏਡੀਸੀਪੀ ਸਾਹਿਬ ਜੀ ਨੇ ਕੀਤੀ ਸੀ ਗੱਲਬਾਤ ਤੇ ਉਹਨਾਂ ਨੇ ਐਸਐਚਓ ਨੂੰ ਉਸੇ ਵੇਲੇ ਫੋਨ ਕੀਤਾ ਵੀ ਇਹਦਾ ਦੇਖੋ ਕਿਹੜਾ ਮੁਕੱਦਮਾ, ਨਾਲ ਦੀ ਨਾਲ ਹੀ ਉਹ ਕਾਰਵਾਈ ਹੋਏਗੀ। ਔਰ ਸਾਡਾ ਚੈਕਿੰਗ ਕਰਨ ਦਾ ਵੀ ਇਹੀ ਮਕਸਦ ਹੈ ਕਿ ਜਿਹੜਾ ਕੋਈ ਇਦਾਂ ਦਾ ਕੋਈ ਵਿੱਚ ਹਥਿਆਰ ਨਾ ਰੱਖੇ ਔਰ ਗੈਰ ਕਾਨੂੰਨੀ ਕੋਈ ਕੰਮ ਨਾ ਕਰੇ ਈ ਰਿਕਸ਼ੇ ਵਾਲੇ ਜਾਂ ਕੋਈ ਆਟੋ ਵਾਲੇ।
ਜੀ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਿਹਾ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪੂਰੇ ਇਲਾਕੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜਿਹਦੇ ਤੇ ਵੀ ਸ਼ੱਕ ਪੈਂਦਾ ਤਾਂ ਉਸ ਦਾ ਈ ਰਿਕਸ਼ਾ ਰੋਕ ਕੇ ਉਸ ਦੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਉਸ ਦੀ ਜਿਹੜੀ ਡਿੱਗੀ ਹੈ ਜਾਂ ਜਿੱਥੇ ਸਮਾਨ ਆਪਣਾ ਰੱਖ ਸਕਦੇ ਨੇ ਤਾਂ ਉਸ ਨੂੰ ਚੈੱਕ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਰੋਕ ਕੇ ਪੂਰੇ ਬੱਸ ਸਟੈਂਡ ਦੇ ਵੱਖ-ਵੱਖ ਇਲਾਕੇ ਦੇ ਵਿੱਚ, ਜੇ ਕਹਿ ਲਈਏ ਚਾਰ ਚੁਗਿਰਦੇ ਦੇ ਵਿੱਚ, ਤਾਂ ਉੱਥੇ ਜਿਹੜੀ ਲਗਾਤਾਰ ਚੈਕਿੰਗ ਕਰਦੇ ਦਿਖਾਈ ਦੇ ਰਹੇ ਨੇ ਏਡੀਸੀਪੀ ਟ੍ਰੈਫਿਕ। ਤਾਂ ਜਿਹੜੇ ਮਿਨੀ ਬੱਸਿਸ ਵਾਲੇ ਪ੍ਰੈਸ਼ਰ ਹਾਰਨ ਦੀ ਵਰਤੋਂ ਕਰਦੇ ਨੇ ਤਾਂ ਉਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਅੱਜ ਗੁਰੂ ਨਗਰੀ ਦੇ ਵਿੱਚ ਕੀਤੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।